ਭਾਗਾਂ ਵਾਲਿਓ, ਮੈਂ ਗੱਲ ਕਰ ਰਹੀ ਸੀ ਕਿ ਮਨ ਕਰਕੇ ਜਦੋਂ ਆਪਾਂ ਆਪਣੀ ਗਲਤੀ ਨੂੰ ਮੰਨਦੇ ਆ ਨਾ, ਜ਼ਿੰਦਗੀ ਦੇ ਵਿੱਚ ਜ਼ਿੰਦਗੀ ਜਿਉਣ ਦਾ ਆਨੰਦ ਹੀ ਤਾਂ ਆਉਂਦਾ ਹੈ। ਜਿਵੇਂ ਗੁਰੂ ਪਾਤਸ਼ਾਹ ਜੀ ਨੇ ਕਿਹਾ ਸੀ ਨਾ, ਮਨ ਵੇਚੈ ਸਤਿਗੁਰ ਕੇ ਪਾਸ ਤੇ ਸੇਵਕ ਕੇ। ਇਹ ਗੁਰੂ ਦੀ ਦੁਕਾਨ ਤੇ ਅਸੀਂ ਆਪਣਾ ਮਨ ਵੇਚਣਾ ਸੀ। ਜਿਵੇਂ ਕੋਈ ਦੁਕਾਨਦਾਰ ਕਿਸੇ ਵੀ ਪ੍ਰਕਾਰ ਦਾ ਸੌਦਾ ਪਾਉਂਦਾ ਹੈ, ਗ੍ਰਾਹਕ ਉਹਨੂੰ ਪੈਸੇ ਦਿੰਦਾ ਹੈ ਤੇ ਚੀਜ਼ ਲੈ ਜਾਂਦਾ ਹੈ। ਸੌਦਾ ਕੋਈ ਵੀ ਹੈ, ਕੋਈ ਸੂਟ ਹੈ, ਕੋਈ ਖਾਣ ਪੀਣ ਵਾਲਾ ਹੈ, ਕੋਈ ਫਰਨੀਚਰ ਦਾ ਹੈ, ਉਹ ਪੈਸੇ ਦੇ ਕੇ ਤੇ ਉਹ ਸੌਦਾ ਲੈ ਜਾਂਦਾ ਹੈ। ਪੈਸਿਆਂ ਤੇ ਹੱਕ ਗ੍ਰਾਹਕ ਦਾ ਨਹੀਂ ਰਹਿ ਗਿਆ ਤੇ ਸੌਦੇ ਤੇ ਹੱਕ ਦੁਕਾਨਦਾਰ ਮਾਲਕ ਦਾ ਨਹੀਂ ਰਹਿ ਗਿਆ, ਕਿਉਂਕਿ ਦੋਵਾਂ ਨੇ ਆਪਸ ਦੇ ਵਿੱਚ ਵਟਾ ਲਈਏ, ਉਹ ਚੀਜ਼ ਵਟਾ ਲਈਏ। ਉਹਨੇ ਉਸ ਚੀਜ਼ ਬਦਲੇ ਉਹਨੂੰ ਪੈਸੇ ਦੇ ਦਿੱਤੇ ਨੇ ਤੇ ਉਹਨੇ ਪੈਸਿਆਂ ਦੇ ਬਦਲੇ ਉਹਨੂੰ ਇਨਸਾਨ ਨੂੰ ਉਹ ਚੀਜ਼ ਦੇ ਦਿੱਤੀ ਹੈ ਜਿਹੜੀ ਉਹਨੂੰ ਲੋੜੀਂਦੀ ਸੀ। ਹੁਣ ਜੇ ਕੋਈ ਕਵੇ ਕਿ ਬਾਬੇ ਨਾਨਕ ਦੇ ਘਰ ਤੇ ਇਹੋ ਜਿਹੀ ਕੀ ਚੀਜ਼ ਦਈਏ, ਤੇ ਗੁਰੂ ਪਾਤਸ਼ਾਹ ਜੀ ਨੇ ਮੰਗ ਹੀ ਰੱਖੀ ਹੈ ਕਿ ਜੇ ਇਨਸਾਨ ਆਇਆ ਹੈ ਤੇ ਆਪਣਾ ਮਨ ਦੇ ਕੇ ਜਾਈਂ। ਫਿਰ ਸੱਚ ਜਾਣਿਓ, ਮਨ ਗੁਰੂ ਕੋਲ ਚਲੇ ਜਾਵੇਗਾ ਤੇ ਵਿਚਾਰ ਗੁਰੂ ਦੀ ਆ ਜਾਵੇਗੀ। ਜਦੋਂ ਮਨ ਗੁਰੂ ਕੋਲ ਚਲੇ ਗਿਆ ਨਾ, ਵਿਚਾਰ ਗੁਰੂ ਦੀ ਸਾਡੇ ਅੰਦਰ ਪ੍ਰਵੇਸ਼ ਕਰ ਗਈ ਨਾ, ਕਿੰਨੀਆਂ ਸਾਡੇ ਅੰਦਰੋਂ ਮਾਨਸਿਕ ਬਿਮਾਰੀਆਂ ਨਿਕਲ ਜਾਣਗੀਆਂ। ਕਈਆਂ ਨੂੰ ਮਾਨਸਿਕ ਬਿਮਾਰੀਆਂ ਹੀ ਸਰੀਰਕ ਤੌਰ ਤੇ ਬਿਮਾਰ ਕਰ ਦਿੰਦੀਆਂ ਨੇ। ਫਿਰ ਮਨ ਵੀ ਮਜ਼ਬੂਤ ਤੇ ਸਰੀਰ ਸਰੀਰਕ ਵੀ ਸਰੀਰ ਵੀ ਮਜ਼ਬੂਤ ਬਣ ਜਾਵੇਗਾ। ਜਿਹਨੂੰ ਭਾਈ ਗੁਰਦਾਸ ਜੀ ਨੇ ਬੜਾ ਪਿਆਰਾ ਕਿਹਾ ਹੈ ਨਾ, ਕਹਿੰਦੇ ਸੌਦਾ ਇਕਤ ਹੱਟ ਹੈ ਸ਼ਾਹ ਸਤਿਗੁਰ ਪੂਰਾ, ਅਵਗਣ ਲੈ ਗੁਣ ਵਿਕਣੇ ਵਚਨੇ ਕਾ ਸੂਰਾ। ਕਹਿੰਦੇ ਗੁਰੂ ਨਾਨਕ ਦੀ ਹੱਟੀ ਇਹੋ ਜਿਹੀ ਹੱਟੀ ਹੈ ਜਿੱਥੇ ਇਨਸਾਨ ਔਗਣ ਦੇ ਦੇ ਤੇ ਗੁਣ ਲੈ ਜਾ। ਬਾਬੇ ਨਾਨਕ ਦੀ ਦੁਕਾਨ ਇਦਾਂ ਦੀ ਦੁਕਾਨ ਹੈ। ਕਹਿੰਦੇ ਇਹਨੂੰ ਵੀ ਜੇ ਕੋਈ ਕੁਝ ਦਿੰਦਾ ਹੈ ਨਾ, ਉਹਦੇ ਬਦਲੇ ਗੁਰੂ ਔਗਣ ਲੈ ਦਿੰਦਾ ਹੈ ਤੇ ਉਹਨੂੰ ਉਹਨੂੰ ਗੁਣ ਦੇ ਦਿੰਦਾ ਹੈ। ਭਾਗਾਂ ਵਾਲਿਓ, ਸੱਚ ਜਾਣਿਓ, ਦੁਨੀਆ ਦੇ ਉੱਤੇ ਇਦਾਂ ਦਾ ਕੋਈ ਵੀ ਮਨੁੱਖ ਸੌਦਾ ਕਰਨ ਵਾਸਤੇ ਤਿਆਰ ਨਹੀਂ ਹੈ। ਹਰੇਕ ਮਨੁੱਖ ਨੂੰ ਇਉਂ ਲੱਗਦਾ ਹੈ ਵੀ ਜਿਵੇਂ ਮੇਰੀ ਜ਼ਿੰਦਗੀ ਪਰਫੈਕਟ ਹੈ, ਮੈਂ ਵਧੀਆ ਵਾਂ। ਹਰੇਕ ਬੰਦਾ ਆਪਣਾ ਇੱਥੇ ਸਿੱਕਾ ਚਲਾਉਣਾ ਚਾਹੁੰਦਾ ਹੈ ਵੀ ਮੇਰੇ ਨਾਂ ਦਾ ਸਿੱਕਾ ਚੱਲੇ।
ਪਰ ਜੇ ਬਾਬਾ ਕਬੀਰ ਜੀ ਕਹਿੰਦੇ ਨੇ ਵੀ ਇਨਸਾਨ ਦੇ ਮਨ 'ਚ ਇਹ ਗੱਲ ਆ ਜਾਵੇ, ਹਾਂ ਕਬੀਰ ਇਹ ਤਨ ਜਾਏਗਾ, ਜਦੋਂ ਸਰੀਰ ਚਲ ਗਿਆ ਤੇ ਮਗਰ ਰਹਿ ਕੀ ਗਿਆ? ਕੁਝ ਵੀ ਨਹੀਂ ਰਹਿ ਜਾਣਾ। ਬੰਦੇ ਦੀਆਂ ਯਾਦਾਂ ਰਹਿ ਜਾਂਦੀਆਂ ਨੇ, ਜਿੰਨੇ ਦੇ ਕੁਝ ਚੰਗੇ ਕਰਮ ਕੀਤੇ ਹੁੰਦੇ ਨੇ। ਕਈ ਅਮਰ ਹੋ ਜਾਂਦੇ ਨੇ, ਕਈਆਂ ਨੂੰ ਉਹਦੇ ਬੱਚੇ ਯਾਦ ਰੱਖਦੇ ਨੇ, ਕਈਆਂ ਨੂੰ ਪੁੱਤ ਪੋਤਰਿਆਂ ਤੱਕ ਯਾਦ ਰੱਖਿਆ ਜਾਂਦਾ, ਕਈਆਂ ਨੂੰ ਪੜਪੋਤੜਿਆਂ ਤੱਕ ਯਾਦ ਰੱਖਿਆ ਜਾਂਦਾ ਹੈ। ਤੇ ਜਿਵੇਂ ਜਿਵੇਂ ਦੇ ਬੰਦੇ ਦੇ ਕੰਮ ਹੋਣਗੇ ਉਹਦੇ ਮੁਤਾਬਕ ਆਪਾਂ ਉਹਨੂੰ ਯਾਦ ਕਰਦੇ ਹਾਂ ਵੀ ਇੰਨਾ ਚਿਰ, ਕਿੰਨਾ ਕੁ ਚਿਰ ਅਗਲੇ ਨੂੰ ਯਾਦ ਕਰਨਾ ਹੈ। ਤੇ ਬਾਬਾ ਕਬੀਰ ਜੀ ਕਹਿੰਦੇ ਨੇ, ਕਹਿੰਦੇ ਕਬੀਰ ਇਹ ਤਨ ਜਾਏਗਾ ਸਕੋ ਤਾਂ ਲੇਹੋ ਬਹੋਰ। ਕਹਿੰਦੇ ਜੇ ਹੋ ਸਕੇ ਤੇ ਇਹਨੂੰ ਸਾਂਭ ਲੈ, ਸਮਝ ਲੈ ਕਿ ਤਨ ਨੇ ਇੱਕ ਦਿਨ ਮਿੱਟੀ ਦੀ ਢੇਰੀ ਹੋ ਜਾਣਾ ਹੈ। ਕਬੀਰ ਇਹ ਤਨ ਜਾਏਗਾ ਸਕੋ ਤਾਂ ਲੇਹੋ ਬਹੋਰ। ਬਾਬਾ ਕਬੀਰ ਜੀ ਕਹਿੰਦੇ ਨਾਂਗੇ ਪਾਵੋਂ ਤੇ ਗਏ ਜਿਨਕੇ ਲੱਖ ਕਰੋੜ। ਕਹਿੰਦੇ ਜਿਸ ਤਰ੍ਹਾਂ ਤਨ ਦੇ ਕੱਪੜੇ ਤੋਂ ਬਿਨਾਂ ਬੰਦਾ ਆਉਂਦਾ ਹੈ ਤਾਂ ਜਦੋਂ ਸੜ ਕੇ ਸੁਆਹ ਹੁੰਦਾ ਹੈ ਤੇ ਉੱਦਾਂ ਹੀ ਚਲੇ ਜਾਂਦਾ। ਜ਼ਿੰਦਗੀ ਨੂੰ ਜਿਊਣ ਵਾਸਤੇ ਪੈਸਾ ਕਮਾਉਣਾ, ਘਰ ਬਾਰ ਬਣਾਉਣਾ, ਬੱਚਿਆਂ ਵਾਸਤੇ ਸੁੱਖ ਸਹੂਲਤ ਦੇ ਕੁਝ ਸਾਧਨ ਇਕੱਠੇ ਕਰਨੇ, ਇਹ ਕੋਈ ਮਾੜੀ ਗੱਲ ਨਹੀਂ ਹੈ। ਕਿਉਂਕਿ ਇਨਸਾਨ ਇੱਕ ਜੀਵ ਇੱਦਾਂ ਦਾ ਹੈ ਵੀ ਜਦੋਂ ਤੋਂ ਉਹਦੇ ਘਰ ਔਲਾਦ ਪੈਦਾ ਹੋ ਜਾਂਦੀ ਹੈ, ਜਿੰਨਾ ਚਿਰ ਤੱਕ ਉਹਦੇ ਸਵਾਸ ਨੇ ਨਾ, ਉਹਦੇ ਬਾਰੇ ਸੋਚੀ ਜਾਂਦਾ ਹੈ, ਸੋਚੀ ਜਾਂਦਾ ਹੈ, ਇਹਨੂੰ ਆਹ ਵੀ ਕਮਾ ਕੇ ਦੇ ਦਾਂ, ਇਹਦੇ ਲਈ ਆਹ ਵੀ। ਆਪ ਚਾਹੇ ਉਹ ਤਨ 'ਤੇ ਕੱਪੜਾ ਵੀ ਚੰਗਾ ਨਾ ਪਾਵੇ, ਪਰ ਔਲਾਦ ਵਾਸਤੇ ਹਰੇਕ ਸੁੱਖ ਸਹੂਲਤ ਪੈਦਾ ਕਰਕੇ ਜਾਣ ਦੀ ਕੋਸ਼ਿਸ਼ ਕਰਦਾ ਹੈ ਵੀ ਜਿੰਨਾ ਚਿਰ ਮੈਂ ਜਿਊਣਾ ਹੈ ਮੈਂ ਕੁਝ ਨਾ ਕੁਝ ਜੋੜ ਜਾਵਾਂ, ਜੋੜ ਜਾਵਾਂ, ਇਹਦੀ ਜ਼ਿੰਦਗੀ ਸੌਖੀ ਹੋ ਜਾਵੇਗੀ। ਇਨਸਾਨ ਦੀ ਕੁਝ ਬਿਰਤੀ ਕੁਦਰਤ ਵੱਲੋਂ ਹੀ ਇੱਦਾਂ ਦੀ ਪਾਈ ਜਾਂਦੀ ਹੈ। ਸਤਿਗੁਰ ਜੀ ਕਹਿੰਦੇ ਨੇ, ਕਹਿੰਦੇ ਹੇ ਇਨਸਾਨ, ਜਿੱਥੇ ਤੂੰ ਇੰਨਾ ਸਭ ਕੁਝ ਜੋੜਦਾ ਹੈ, ਇਕੱਠਾ ਕਰਦਾ ਹੈ, ਕਹਿੰਦੇ ਜੇ ਕਿਤੇ ਤੂੰ ਰੱਬੀ ਗੁਣਾਂ ਨੂੰ ਇਕੱਠਾ ਕਰਨਾ ਸ਼ੁਰੂ ਕਰ ਦੇਵੇਂ ਨਾ ਨਾਲ ਦੀ ਨਾਲ, ਕਹਿੰਦੇ ਤੇਰੀ ਕਿਰਤ ਦੇ ਵਿੱਚ ਬਰਕਤ ਪੈਣੀ ਸ਼ੁਰੂ ਹੋ ਜਾਵੇਗੀ। ਅੱਜ ਕਿਰਤ ਦੇ ਵਿੱਚ ਬਰਕਤ ਨਹੀਂ ਹੈ, ਉਹਦਾ ਕਾਰਨ ਵੱਡਾ ਹੈ ਵੀ ਤੇਰੀ ਤੇਰੀ ਕਮਾਈ ਸੁੱਚੀ ਨਹੀਂ ਹੈ, ਤੇਰੀ ਕਿਰਤ ਸੁੱਚੀ ਨਹੀਂ ਹੈ। ਭਾਗਾਂ ਵਾਲਿਓ, ਅੱਗੇ ਸੁੱਖ ਸਹੂਲਤਾਂ ਦੇ ਸਾਧਨ ਘੱਟ ਸੀ, ਬੰਦੇ ਦੀ ਜ਼ਿੰਦਗੀ ਦੇ ਵਿੱਚ ਬੜਾ ਬੈਲੈਂਸ ਸੀ, ਬੜਾ ਆਰਾਮ ਸੀ, ਸਿਸਟਮ ਬੜਾ ਕਮਾਲ ਦਾ ਸੀ। ਅੱਜ ਜਿਵੇਂ ਜਿਵੇਂ ਸੁੱਖ ਸਹੂਲਤਾਂ ਵਧੀਆਂ, ਤਿਵੇਂ ਤਿਵੇਂ ਪੈਸੇ ਦੀ ਦੌੜ, ਸਹੂਲਤਾਂ ਦੀ ਦੌੜ ਵਧੀ ਗਈ ਤੇ ਇਨਸਾਨ ਆਪਣੇ ਆਪ ਨੂੰ ਪਿੱਛੇ ਛੱਡਦਾ ਗਿਆ, ਭੁੱਲ ਹੀ ਗਿਆ ਕਿ ਮੈਂ ਜ਼ਿੰਦਗੀ ਜਿਊਣ ਵੀ ਆਇਆ ਹੈ, ਕੱਟਣ ਦਾ ਆਪਾਂ ਜ਼ਿੰਦਗੀ। ਮਾਫ ਕਰਿਓ, ਸਾਰਿਆਂ ਦੀ ਗੱਲ ਨਹੀਂ ਹੈ। ਅਸੀਂ ਜ਼ਿੰਦਗੀ ਨੂੰ ਜਿਊ ਨਹੀਂ ਰਹੇ, ਜ਼ਿਆਦਾਤਰ ਅਸੀਂ ਜ਼ਿੰਦਗੀ ਨੂੰ ਅੱਜ ਦਾ ਦਿਨ ਲੰਘ ਗਿਆ ਹੈ, ਚਲ ਕੋਈ ਨਹੀਂ, ਹੋਰ ਕਿੰਨੇ ਕੁ ਸਾਲ ਰਹਿ ਗਏ ਨੇ, ਕੱਟ ਰਹੇ ਹਾਂ ਜ਼ਿੰਦਗੀ। ਜਿਵੇਂ ਨਾ ਕੋਈ ਬੋਝ ਜਿਹਾ ਇਕੱਠਾ ਕਰਕੇ ਤੇ ਕਈ ਮਾਫ ਕਰਿਓ, ਫਿਰ ਇਸ ਜ਼ਿੰਦਗੀ ਤੋਂ ਹਾਰੇ ਹੋਏ ਇਨਸਾਨ ਆਪਣੀ ਜੀਵਨ ਲੀਲਾ ਹੀ ਖਤਮ ਕਰ ਬਹਿੰਦੇ ਨੇ। ਸੱਚ ਜਾਣਿਓ, ਬਾਬੇ ਦੀ ਬਾਣੀ ਦਾ ਫਲਸਫਾ ਬੜਾ ਪਿਆਰ ਦਾ ਹੈ। ਜੇ ਕੋਈ ਇਨਸਾਨ ਇਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਮਾ ਲਵੇ ਤਾਂ ਤੁਸੀਂ ਵੇਖੋ, ਭਾਈ ਪ੍ਰੇਮਾ ਜਿਹੜਾ ਮਾਨਸਿਕ ਤੇ ਸਰੀਰਕ ਤੌਰ ਤੇ ਰੋਗੀ ਸੀ, ਗੁਰੂ ਦੀ ਸੰਗਤ 'ਚ ਆ ਕੇ ਤੰਦਰੁਸਤ ਹੋ ਗਿਆ ਹੈ, ਅਰੋਗ ਹੋ ਗਿਆ ਹੈ। ਫਿਰ ਅਸੀਂ ਕਿਉਂ ਨਹੀਂ ਅਰੋਗ ਹੋ ਸਕਦੇ? ਫਿਰ ਅਸੀਂ ਕਿਉਂ ਮਾਨਸਿਕ ਤੇ ਸਰੀਰਕ ਤੌਰ ਤੇ ਰੋਗੀ ਹੋਏ ਬੈਠੇ ਹਾਂ? ਮਨ ਸਾਡਾ ਕੁਝ ਹੋਰ ਕਹਿ ਰਿਹਾ ਹੁੰਦਾ ਹੈ ਤੇ ਸਰੀਰ ਸਾਡਾ ਕੁਝ ਹੋਰ ਕਹਿ ਰਿਹਾ ਹੁੰਦਾ ਹੈ। ਅੰਦਰੋਂ ਅਸੀਂ ਢੱਠੇ ਪਏ ਹੁੰਦੇ ਹਾਂ ਤੇ ਜੇ ਕੋਈ ਹਾਲ ਪੁੱਛੇ ਤੇ ਅਸੀਂ ਕਹਿੰਦੇ ਚੜ੍ਹਦੀ ਕਲਾ ਹੈ। ਅੰਦਰ ਦੀ ਹਲਚਲ, ਕਿਸੇ ਦੇ ਦੁੱਖ 'ਚ ਸ਼ਮੂਲੀਅਤ ਕੀਤੀ ਹੈ ਤੇ ਜ਼ੁਬਾਨ ਸਾਡੀ ਕਹਿ ਰਹੀ ਹੁੰਦੀ ਹੈ ਬੜਾ ਮਾੜਾ ਆ, ਅੰਦਰ ਸਾਡਾ ਕੀ ਕਹਿ ਰਿਹਾ ਹੁੰਦਾ, ਇਹਦੇ ਨਾਲ ਇਦਾਂ ਹੀ ਚਾਹੀਦੀ। ਕਿਸੇ ਦੇ ਸੁੱਖ ਦੇ ਵਿੱਚ ਇਕੱਠੇ ਹੁੰਦੇ ਆ, ਉੱਤੋਂ ਉੱਤੋਂ ਵਧਾਈਆਂ ਦਿੱਤੀਆਂ ਜਾ ਰਹੀਆਂ ਹੁੰਦੀਆਂ ਨੇ ਤੇ ਵਿੱਚੋਂ ਵਿੱਚੋਂ, ਸਾਰਿਆਂ ਦੀ ਗੱਲ ਨਹੀਂ ਹੈ, ਵਿੱਚੋਂ ਵਿੱਚੋਂ ਅਸੀਂ ਕਹਿੰਦੇ ਲੈ ਇਹਨੇ ਕਿਵੇਂ ਗੱਡੀ ਖਰੀਦ ਲਈ, ਇਹਦੇ ਕਿਵੇਂ ਪੁੱਤ ਦਾ ਧੀ ਦਾ ਆਨੰਦ ਕਾਰਜ ਹੋ ਗਿਆ, ਇਹਦਾ ਲੈਂਟਰ ਕਿਵੇਂ ਨੇਪਰੇ ਚੜ੍ਹ ਗਿਆ, ਇਹ ਨੀਆਂ ਕਿਵੇਂ ਇਹਨੇ ਪੁੱਟ ਲਈਆਂ, ਇਹ ਤਾਂ ਹੁਣ ਘਰ। ਤੇ ਉੱਤੋਂ ਉੱਤੋਂ ਜ਼ਬਾਨ ਕੁਝ ਹੋਰ ਤੇ ਮਨ ਕੁਝ ਹੋਰ ਕਹਿ ਰਿਹਾ। ਜਦੋਂ ਇਹਨਾਂ ਦੋਵਾਂ ਦਾ ਸੁਮੇਲ ਨਹੀਂ ਨਾ ਹੁੰਦਾ ਭਾਗਾਂ ਵਾਲਿਓ, ਉਦੋਂ ਫਿਰ ਇਨਸਾਨ ਸ਼ੈਤਾਨ ਬਣਦਾ ਹੈ। ਜਦੋਂ ਮਨ ਤੇ ਸਰੀਰ ਦਾ ਸੁਮੇਲ ਨਹੀਂ ਹੈ। ਤਾਂ ਹੀ ਗੁਰੂ ਪਾਤਸ਼ਾਹ ਜੀ ਨੇ ਪਤਾ ਕੀ ਕਿਹਾ ਸੀ? ਤਨ ਮਨ ਧਨ ਅਰਪੂ ਸਭ ਆਪਣਾ। ਇਹ ਅਰਪਣ ਦੀ ਅਵਸਥਾ ਸੀ। ਤਨ ਵੀ ਗੁਰੂ ਨੂੰ ਅਰਪਣਾ ਸੀ, ਮਨ ਵੀ ਤੇ ਧਨ ਵੀ। ਅੱਜ ਕੇਵਲ ਤੇ ਕੇਵਲ ਦੋ ਚੀਜ਼ਾਂ ਅਰਪਣ ਕੀਤੀਆਂ ਜਾ ਰਹੀਆਂ ਨੇ। ਤਨ ਵੀ ਬੜਾ ਬੰਦਾ ਸੌਖੇ ਤਰੀਕੇ ਨਾਲ ਅਰਪਣ ਕਰ ਦਿੰਦਾ ਹੈ, ਧਨ ਵੀ ਬੜੇ ਸੌਖੇ ਤਰੀਕੇ ਨਾਲ ਅਰਪਣ ਕਰ ਦਿੰਦਾ ਹੈ। ਨਹੀਂ ਹੋ ਰਿਹਾ ਤੇ ਅੱਜ ਮਨ ਗੁਰੂ ਨੂੰ ਅਰਪਣ ਨਹੀਂ ਹੋ ਰਿਹਾ।